ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਘਰ ਕੱਲੇ ਨੂੰ ਕੱਲਾ ਟੱਕਰ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ।
ਤੂੰ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਆ ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਬਹੁਤ ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ ਕੇ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ ਖੜਦਾ।
ਚਿੱਟੇ ਵਾਲਿਆਂ ਨੂੰ ਰੋਕ। ਜੇ ਐਡੀ ਹਿੰਮਤ ਆ ਤੇ ਚਿੱਟੇ ਵਾਲਿਆਂ ਨੂੰ ਰੋਕ। ਵੇਚੂ। ਵੇਚੂ ਮੈਂ, ਹੁਣ ਵੇਚੂ।
ਤੂੰ ਵੇਚ,
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ,
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ ਜਾਂਦੀ।
ਤੂੰ ਪਹਿਲਾਂ ਵੀ ਵੇਚਦੀ ਆ। ਕਹਿੰਦਾ ਤੁਸੀਂ ਲੋਕਾਂ ਨੇ ਮਰਵਾਤੇ ਵੇਚ ਵੇਚ ਚਿੱਟੇ।
ਮੈਂ ਕੀ ਕਹਿਣਾ? ਵਾਹ ਤੇਰੇ ਬਾਈ।
ਕੱਲੇ ਕੱਲੇ ਕੀ ਜਿਹੜਾ ਮਰਜ਼ੀ ਆ ਜਾਵੇ,
ਹੁਣ ਤੇ ਠੋਕਾਂਗੇ ਇਹਨਾਂ ਨੂੰ।
ਤੁਸੀਂ ਵੀਡੀਓ ਤਾਂ ਦੇਖ ਲਈ ਹੋਵੇਗੀ, ਜਿਸ ਤਰੀਕੇ ਦੇ ਨਾਲ ਇੱਕ ਮਹਿਲਾ ਇੱਕ ਵਿਅਕਤੀ ਨੂੰ ਸਿੱਧੀਆਂ ਧਮਕੀਆਂ ਦੇ ਰਹੀ ਆ, ਕਹਿੰਦੀ ਜੋ ਮਰਜ਼ੀ ਕਰ ਲਾ, ਮੈਂ ਤਾਂ ਸ਼ਰੇਆਮ ਨਸ਼ਾ ਵੇਚੂੰਗੀ, ਹੁਣ ਨਹੀਂ ਰੁਕਦੀ, ਪਹਿਲਾਂ ਵੀ ਵੇਚਦੀ ਸੀ ਤੇ ਹੁਣ ਵੀ ਵੇਚੂੰਗੀ। ਕਹਿੰਦੀ ਮੈਂ ਕਿਹੜਾ ਹੁਣ ਲੱਗੀ ਆ ਵੇਚਣ, ਮੈਂ ਤਾਂ ਪਹਿਲਾਂ ਤੋਂ ਵੇਚ ਰਹੀ ਸੀ। ਸਿੱਧੀਆਂ ਧਮਕੀਆਂ, ਸਿੱਧੀਆਂ ਗੱਲਾਂ ਕਰ ਰਹੀ ਆ, ਉਸ ਵਿਅਕਤੀ ਦੇ ਸਾਹਮਣੇ ਕਹਿ ਰਹੀ ਆ, ਚੈਲੰਜ ਕਰ ਰਹੀ ਆ। ਤਾਂ ਉਹ ਕੌਣ ਵਿਅਕਤੀ ਆ, ਮਹਿਲਾ ਕੌਣ ਆ, ਕਿਹੜੇ ਪਿੰਡ ਦੀ ਵੀਡੀਓ ਆ, ਤੁਹਾਨੂੰ ਦਰਅਸਲ ਪੂਰੀ ਸੱਚਾਈ ਦੱਸਦੇ ਆ। ਇਹ ਹੈ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਨਾਰੰਗਵਾਲ ਦੀ ਵੀਡੀਓ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਆ, ਚਰਚਾ ਦੇ ਵਿੱਚ ਬਣੀ ਹੋਈ ਆ। ਤਾਂ ਇਹ ਮਹਿਲਾ ਨਾਰੰਗਵਾਲ ਪਿੰਡ ਦੀ ਰਹਿਣ ਵਾਲੀ, ਤਾਂ ਇਸ ਮਹਿਲਾ ਦੇ ਜਿਹੜਾ ਪਰਿਵਾਰਕ ਮੈਂਬਰ ਆ, ਉਸ ਪਰਿਵਾਰ ਦੇ ਉੱਤੇ ਪਹਿਲਾਂ ਵੀ ਕਹਿੰਦੇ ਨਸ਼ੇ ਦੇ ਪਰਚੇ ਦਰਜ ਨੇ। ਤਾਂ ਇਹ ਨਸ਼ਾ ਵੇਚਦੀ ਆ, ਇਹ ਪਰਿਵਾਰ ਨਸ਼ਾ ਵੇਚਦਾ, ਤਾਂ ਪਿੰਡ ਦਾ ਹੀ ਸਰਪੰਚ, ਜੋ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਦੱਸਿਆ ਜਾ ਰਿਹਾ, ਪਿੰਡ ਦਾ ਸਰਪੰਚ ਜਦੋਂ ਪੰਚਾਇਤ ਲੈ ਕੇ ਇਹਨਾਂ ਦੇ ਘਰੇ ਪਹੁੰਚਦਾ, ਇਹਨਾਂ ਨੂੰ ਕਹਿੰਦਾ ਕਿ ਪਿੰਡ ਦੇ ਵਿੱਚ ਨਸ਼ਾ ਨਹੀਂ ਵਿਕਣਾ ਚਾਹੀਦਾ, ਨਸ਼ਾ ਬੰਦ ਕਰ ਦਿਓ, ਤਾਂ ਮਹਿਲਾ ਕਹਿੰਦੀ ਆ ਤੂੰ ਰੋਕ ਕੇ ਦਿਖਾ, ਤੂੰ ਹੁੰਦਾ ਕੌਣ ਆ ਨਸ਼ਾ ਬੰਦ ਕਰਵਾਉਣ ਵਾਲਾ, ਮੈਂ ਤਾਂ ਵੇਚੂੰਗੀ, ਸ਼ਰੇਆਮ ਵੇਚੂੰਗੀ, ਜਿਹੜੇ ਨੇ ਜ਼ੋਰ ਲਾਉਣਾ ਲਾ ਲੇ। ਇੱਕ ਵਾਰ ਤੁਹਾਨੂੰ ਫੇਰ ਉਹ ਪੂਰੀ ਵੀਡੀਓ ਦਿਖਾਉਂਦੇ ਆ, ਜਿਸ ਦੇ ਵਿੱਚ ਮਹਿਲਾ ਸਿੱਧੀਆਂ ਚੇਤਾਵਨੀਆਂ ਦੇ ਰਹੀ ਆ, ਸਿੱਧਾ ਚੈਲੰਜ ਕਰ ਰਹੀ ਆ ਪਿੰਡ ਦੇ ਸਰਪੰਚ ਨੂੰ, ਕਹਿੰਦੀ ਮੈਂ ਤਾਂ ਨਸ਼ਾ ਵੇਚੂੰਗੀ। ਪੂਰੀ ਵੀਡੀਓ ਦਿਖਾਉਂਦੇ ਆ, ਉਸ ਤੋਂ ਬਾਅਦ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ, ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ। ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲੱਗ ਜਾਂਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਘਰ ਕੱਲੇ ਨੂੰ ਕੱਲਾ ਟੱਕਰ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ।
ਤੂੰ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਆ ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਬਹੁਤ ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ ਕੇ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ ਖੜਦਾ।
ਚਿੱਟੇ ਵਾਲਿਆਂ ਨੂੰ ਰੋਕ। ਜੇ ਐਡੀ ਹਿੰਮਤ ਆ ਤੇ ਚਿੱਟੇ ਵਾਲਿਆਂ ਨੂੰ ਰੋਕ। ਵੇਚੂ। ਵੇਚੂ ਮੈਂ, ਹੁਣ ਵੇਚੂ।
ਨਾ ਨਾ, ਇੱਧਰ ਨੂੰ ਮੂੰਹ ਕਰਕੇ ਬਣਾ।
ਤੂੰ ਵੇਚ,
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ,
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ ਜਾਂਦੀ।
ਤੂੰ ਪਹਿਲਾਂ ਵੀ ਵੇਚਦੀ ਆ। ਕਹਿੰਦਾ ਤੁਸੀਂ ਲੋਕਾਂ ਨੇ ਮਰਵਾਤੇ ਵੇਚ ਵੇਚ ਚਿੱਟੇ।
ਮੈਂ ਕੀ ਕਹਿਣਾ?
ਵਾਹ ਤੇਰੇ ਬਾਈ।
ਕੱਲੇ ਕੱਲੇ ਕੀ ਜਿਹੜਾ
ਹੁਣ ਤੇ ਆ ਜਾਵੇ, ਹੁਣ ਤੇ ਠੋਕਾਂਗੇ।
ਪਰ ਆਪਾਂ ਉਹਦੇ ਤੇ ਵੀ ਦੋਸ਼ ਲਾਉਂਦੇ ਆ ਨਸ਼ਿਆਂ ਦੇ।
ਜੀ।
ਜਦੋਂ ਅਸੀਂ ਪੰਚਾਇਤ ਦੀ ਚੋਣ ਵੀ ਲੜੀ ਸੀ, ਅਸੀਂ ਮੇਨ ਮੁੱਦੇ ਸਾਡੇ ਇਹੀ ਸੀ ਵੀ ਅਸੀਂ ਨਸ਼ਿਆਂ ਨੂੰ ਆਪਦੇ ਪਿੰਡ ਦੇ ਵਿੱਚ ਠੱਲ ਪਾਵਾਂਗੇ।
ਜੀ ਬਾਈ।
ਕਿਉਂਕਿ ਗਲੀਆਂ ਨਾਲੀਆਂ ਹਰ ਸਾਲ ਬਣਦੀਆਂ ਆਉਂਦੀਆਂ ਨੇ, ਪੰਚਾਇਤਾਂ ਆਉਂਦੀਆਂ ਨੇ, ਜਾਂਦੀਆਂ ਨੇ।
ਬਿਲਕੁਲ ਬਾਈ।
ਅਸੀਂ ਉਸੇ ਦੇ ਧਿਆਨ ਦੇ ਵਿੱਚ ਲਿਆ ਕੇ ਉਸੇ ਮਕਸਦ ਦੇ ਉੱਤੇ ਚੱਲਦੇ ਹੋਏ ਪਿਛਲੇ 3 ਮਹੀਨੇ ਤੋਂ ਕੰਮ ਕਰ ਰਹੀ ਸੀ ਸਾਡੀ ਟੀਮ। ਸਾਡੇ ਸਾਰੇ ਮੁੰਡੇ ਪਹਿਰੇ ਲਾ ਰਹੇ ਆ।
ਜੀ।
ਜਿਹੜੇ ਵੀ ਸਾਡੇ ਪਿੰਡ ਨਸ਼ਾ ਲੈਣ ਆਉਂਦੇ ਆ ਜਾਂ ਜੋ ਨਸ਼ਾ ਵੇਚਦੇ ਆ, ਅਸੀਂ ਉਹਨਾਂ ਨੂੰ ਬਹੁਤ ਵਾਰ ਅਵੇਅਰ ਕੀਤਾ, ਰਿਕੁਐਸਟ ਵੀ ਕੀਤੀ ਹੱਥ ਜੋੜ ਕੇ ਵੀ ਬਾਈ ਜੀ, ਪਿੰਡ ਦੇ ਵਿੱਚ ਨਸ਼ਾ ਨਾ ਵੇਚੋ।
ਜੀ। ਹੂੰ।
ਜਿਹੜੇ ਲੈਣ ਆਉਂਦੇ ਆ, ਉਹਨਾਂ ਨੂੰ ਵੀ ਅਸੀਂ ਲੰਬੇ ਸਮੇਂ ਤੋਂ ਰੋਕ ਰਹੇ ਆ।
ਹੂੰ।
ਪਰ ਪਿਛਲੇ ਦਿਨੀ 2 ਦਿਨ ਪਹਿਲਾਂ ਸੇਮ ਇੱਕ ਨਸ਼ਾ ਲੈਣ ਦੇ ਲਈ ਵਿਅਕਤੀ ਸਾਡੇ ਪਿੰਡ ਦੇ ਵਿੱਚ ਆਇਆ ਤੇ ਅਸੀਂ ਉਸ ਨੂੰ ਵੀ ਰੋਕਿਆ।
ਜੀ ਬਾਈ।
ਉਸ ਤੋਂ ਬਾਅਦ ਜੋ ਨਸ਼ਾ ਤਸਕਰ ਆ, ਉਹ ਡਾਇਰੈਕਟ ਸਾਨੂੰ ਧਮਕੀ ਦੇਣ ਲੱਗ ਗਏ ਜਾਨੋਂ ਮਾਰਨ।
ਹੂੰ।
ਉਹ ਮੈਨੂੰ ਕਾਲ ਕਰਕੇ ਕਹਿ ਰਹੇ ਆ ਵੀ ਅਗਰ ਤੁਸੀਂ ਆਪਣੀ ਸਰਪੰਚੀ 5 ਸਾਲ ਕਰਨੀ ਆ ਤਾਂ ਕਰ ਲਿਓ, ਨਹੀਂ ਅਸੀਂ ਤੁਹਾਨੂੰ ਮਿੰਟੋ ਮਿੰਟੀ ਚੁਕਾ ਦਿਆਂਗੇ।
ਹੂੰ। ਹੂੰ।
ਉਹ ਡਾਇਰੈਕਟ ਧਮਕੀ ਮੈਨੂੰ ਦੇਣ ਲੱਗ ਗਏ। ਅਗਰ ਉਹ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਧਮਕੀ ਦੇ ਸਕਦੇ ਆ, ਤਾਂ ਆਮ ਬੰਦੇ ਦਾ ਦੇਖ ਲਓ ਤੁਸੀਂ ਆਪ ਹੀ ਕੀ ਹਾਲ ਹੋਏਗਾ। ਕਿਉਂਕਿ ਮੇਰੇ ਨਾਲ ਜੋ ਨੌਜਵਾਨ ਯੰਗ ਮੁੰਡੇ ਕੰਮ ਕਰਦੇ ਆ, ਟੀਮ ਕੰਮ ਕਰਦੀ ਆ, ਹਰ ਇੱਕ ਦਾ ਮਾਂ-ਬਾਪ ਡਰਦਾ ਹੁੰਦਾ ਕਿ ਮੇਰੇ ਬੱਚੇ ਨੂੰ ਕੁਝ ਹੋ ਨਾ ਜਾਵੇ।
ਬਿਲਕੁਲ।
ਮੇਰੀ ਟੀਮ ਦੇ ਬੱਚੇ, ਮੇਰੇ ਸਾਥੀ ਉਹ ਸਿਕਿਉਰ ਨਹੀਂ ਹੈਗੇ।
ਜੀ।
ਉਹਨਾਂ ਦੇ ਕਰਕੇ ਉਹਨਾਂ ਦੇ ਮਾਂ-ਬਾਪ ਉਹਨਾਂ ਨੂੰ ਰੋਕਦੇ ਆ। ਮੇਰੀ ਮਾਂ ਖੁਦ ਪਰੇਸ਼ਾਨ ਆ, ਉਹ ਕਹਿੰਦੀ ਆ ਵੀ ਪੁੱਤ, ਤੈਂ ਕੀ ਲੈਣਾ ਇਹਨਾਂ ਕੰਮਾਂ ਤੋਂ। ਪਰ ਮੈਂ ਨਗਰ ਦਾ ਧੰਨਵਾਦ ਕਰਦਾ, ਜਦੋਂ ਅਸੀਂ ਇਸ ਦੇ ਉੱਤੇ ਆਪਣੇ ਨਗਰ ਨੂੰ ਕਾਲ ਦਿੱਤੀ ਸਾਡੀ ਟੀਮ ਵੱਲੋਂ, ਸਾਰੇ ਨਗਰ ਨੇ, ਸਾਡੇ ਮਾਈਆਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ ਸਾਡਾ ਸਾਥ ਦਿੱਤਾ।
ਹੂੰ। ਜੀ ਬਾਈ।
ਉਹਨਾਂ ਨੇ ਡਟ ਕੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਤੇ ਪਿਛਲੇ ਅਸੀਂ 3 ਦਿਨ ਤੋਂ ਸੇਮ ਪ੍ਰੋਸੀਜਰ ਸਾਡਾ ਚਾਲੂ ਆ। ਜੋ ਵੀ ਨਸ਼ਾ ਲੈਣ ਆਉਂਦਾ, ਅਸੀਂ ਉਹਦੀ ਵੀਡੀਓ ਵੀ ਬਣਾਉਂਦੇ ਆ ਪ੍ਰੋਪਰ ਵੀ ਬਾਈ ਜੀ, ਤੁਸੀਂ ਕੀ ਕਰਨ ਆਏ ਹੋ ਸਾਡੇ ਪਿੰਡ, ਕਿੱਥੇ ਆਏ ਹੋ, ਕੀ ਲੈਣ ਆਏ ਹੋ, ਤੇ ਅੱਗੇ ਤੋਂ ਸਾਡੇ ਪਿੰਡ ਦੇ ਵਿੱਚ ਨਾ ਆਇਓ, ਅਸੀਂ ਉਹਨਾਂ ਨੂੰ ਰੋਕ ਰਹੇ ਹਾਂ।
ਹੂੰ। ਜਿਹੜਾ ਬਾਈ ਜੀ ਤੁਹਾਡੇ ਪਿੰਡ ਨਸ਼ਾ ਵੇਚਦਾ, ਇੱਥੋਂ ਦਾ ਹੀ ਰਹਿਣ ਵਾਲਾ ਬੰਦਾ ਉਹ?
ਬਿਲਕੁਲ ਬਾਈ ਜੀ, ਉਹ ਸਾਡੇ ਪਿੰਡ ਦਾ ਹੀ ਰਹਿਣ ਵਾਲਾ ਵਸਨੀਕ ਆ।
ਹੂੰ।
ਉਹਨਾਂ ਦੇ ਅਗਰ ਤੁਸੀਂ ਫੈਮਿਲੀ ਬੈਕਗ੍ਰਾਉਂਡ ਦੇਖੋਗੇ, ਉਹਨਾਂ ਤੇ ਪਹਿਲਾਂ ਵੀ ਨਸ਼ੇ ਦੇ ਪਰਚੇ ਚੱਲਦੇ ਆ।
ਹੂੰ।
ਉਹਨਾਂ ਦਾ ਜਿਹੜਾ ਘਰ ਵੀ ਅਗਰ ਤੁਸੀਂ ਦੇਖੋਗੇ, ਉਹ ਪੰਚਾਇਤੀ ਜ਼ਮੀਨ ਆ ਜਿਹੜੀ ਸਾਡੀ ਟੋਭਾ ਵਾ, ਉਹਨੂੰ ਦੱਬ ਕੇ ਪਿਛਲੀਆਂ ਪੰਚਾਇਤਾਂ ਦੇ ਵਿੱਚ ਉਹ ਘਰ ਪਾਇਆ ਗਿਆ ਵਾ।
ਹੂੰ। ਹੂੰ।
ਉਹ ਟੋਭੇ ਦੀ ਸਰਕਾਰੀ ਪ੍ਰਾਪਰਟੀ ਦੇ ਉੱਤੇ ਹੀ ਬੈਠੇ ਆ ਤੇ ਡਾਇਰੈਕਟ ਫਿਰ ਵੀ ਉਹ ਪਿੰਡ ਨੂੰ ਚੈਲੰਜ ਕਰ ਰਿਹਾ ਇੱਕ ਪਰਿਵਾਰ।
ਹੂੰ। ਹੂੰ।
ਤੇ ਉਹ ਨਸ਼ਾ ਤਸਕਰ ਨੇ ਪ੍ਰੋਪਰ। ਉਹਨਾਂ ਤੇ ਜੇਕਰ ਤੁਸੀਂ ਫੈਮਿਲੀ ਦੀ ਗੱਲ ਕਰੋ, ਇੱਕ ਮੈਂਬਰ ਉਹਨਾਂ ਦਾ ਫੈਮਿਲੀ ਦਾ, ਜਿਹੜਾ ਆਪਣੇ ਰੀਨਾ ਜੈਨ ਵਾਲਾ ਕੇਸ ਅਗਰ ਤੁਹਾਨੂੰ ਯਾਦ ਹੋਵੇ, ਲੁਧਿਆਣੇ ਦੇ ਵਪਾਰੀ ਦਾ ਬਹੁਤ ਮਸ਼ਹੂਰ ਕੇਸ ਹੋਇਆ, ਮਰਡਰ ਕੇਸ ਹੋਇਆ।
ਹੂੰ। ਮਰਡਰ ਹੋਇਆ ਸੀ। ਹਾਂਜੀ ਹਾਂਜੀ।
ਉਹਦੇ ਵਿੱਚ ਇੱਕ ਕਤਲ ਦੇ ਕੇਸ ਦੇ ਵਿੱਚ 20 ਸਾਲੀ ਸਜ਼ਾ ਕੱਟ ਕੇ ਆਇਆ ਉਹਨਾਂ ਦਾ ਇੱਕ ਬ੍ਰਦਰ।
ਹੂੰ।
ਉਹ ਡਾਇਰੈਕਟ ਸਾਨੂੰ ਧਮਕੀ ਦੇ ਰਿਹਾ ਸੀ ਉਸ ਵਕਤ ਵੀ ਇਹ ਸਰਪੰਚਾ ਤੈਨੂੰ ਮਹਿੰਗੀ ਪਊਗੀ।
ਹੂੰ। ਹੂੰ।
ਉਸ ਤੋਂ ਬਾਅਦ ਜੇਕਰ ਜੋ ਡਾਇਰੈਕਟ ਮੈਨੂੰ ਫੋਨ ਕਰਕੇ ਧਮਕੀ ਦੇ ਰਿਹਾ ਸੀ ਬਲਵੰਤ ਸਿੰਘ ਉਰਫ ਕਾਕਾ, ਉਹ ਬੰਦਾ, ਉਸ ਦੇ ਉੱਤੇ 2 ਤੋਂ 3 ਪਰਚੇ ਚੱਲਦੇ ਆ ਪਹਿਲਾਂ, ਨਸ਼ੇ ਦੇ ਚੱਲਦੇ ਆ, ਗੋਲੀਆਂ ਦੇ ਚੱਲਦੇ ਆ, ਮੈਡੀਕਲ ਨਸ਼ੇ ਦੇ ਅਲੱਗ-ਅਲੱਗ 2-3 ਪਰਚੇ ਉਹਦੇ ਤੇ ਚੱਲਦੇ ਆ।
ਹੂੰ। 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 ਹੂੰ।
ਉਹਦੀ ਵਾਈਫ ਕੁਲਵੀਰ ਕੌਰ ਅਗਰ ਗੱਲ ਕਰੀਏ, ਉਹ ਲਾਸਟ 2 ਮੰਥ ਪਹਿਲਾਂ ਚਿੱਟੇ ਦੇ ਵਿੱਚ ਫੜੀ ਗਈ ਆ, ਉਸ ਤੋਂ ਪਹਿਲਾਂ ਵੀ ਉਹ ਤੇ ਇੱਕ ਪਰਚਾ ਚੱਲਦਾ ਵਾ।
ਹੂੰ। ਹੂੰ। ਹੂੰ।
ਉਹਨਾਂ ਦੇ ਅਗਰ ਭਤੀਜੇ ਦੀ ਗੱਲ ਕਰੀਏ ਤਾਂ 3 ਦਿਨ ਪਹਿਲਾਂ ਪੈਟਰੋਲ ਪੰਪ ਦੀ ਲੁੱਟ ਖੋਹ ਦੇ ਵਿੱਚ ਵੀ ਉਹਨਾਂ ਦਾ ਭਤੀਜਾ ਫੜਿਆ ਗਿਆ।
ਜਾਣੀ ਸਾਰਾ ਪਰਿਵਾਰ ਹੀ ਆਪਾਂ ਕਹਿ ਦਈਏ ਵੀ
ਬਿਲਕੁਲ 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 ਬਿਲਕੁਲ।
ਕਾਨੂੰਨ ਦਾ ਦੁਸ਼ਮਣ ਆ ਨਾ।
ਜਿਵੇਂ ਆਪਾਂ ਇੱਕ ਕਹਿ ਦਿੰਦੇ ਆ ਜੀ ਕੋਈ ਐਗਰੀਕਲਚਰ ਫੈਮਿਲੀ, ਆਪਾਂ ਕਹਿੰਦੇ ਆ ਸਾਡਾ ਕਿੱਤਾ ਹੀ ਇਹ ਆ, ਉਹ ਸ਼ਰੇਆਮ ਹਿੱਕ ਥਾਪੜ ਕੇ ਕਹਿੰਦੇ ਆ ਜੀ ਸਾਡਾ ਤਾਂ ਫੈਮਿਲੀ ਬਿਜ਼ਨਸ ਹੈ।
ਬਿਜ਼ਨਸ ਹੈ ਨਸ਼ਾ ਵੇਚਣਾ।
ਬਿਲਕੁਲ ਬਿਲਕੁਲ।
ਸਰਪੰਚ ਸਾਹਿਬ, ਜਿਵੇਂ ਤੁਸੀਂ ਦੱਸਿਆ ਸੀਗਾ ਵੀ ਪਹਿਰੇ ਲੱਗੇ ਨੇ, ਵੀ ਤੁਸੀਂ 3-4 ਮਹੀਨਿਆਂ ਤੋਂ ਅਵੇਅਰ ਕਰਦੇ ਆਉਂਦੇ ਹੋ, ਜਿਹੜੇ ਤੁਹਾਡੇ ਪਿੰਡ ਨਸ਼ਾ ਲੈਣ ਆਉਂਦੇ ਨੇ, ਉਹ ਜਿਹੜੇ ਨਸ਼ਾ ਪਿੰਡ ਤੁਹਾਡੇ ਤੋਂ ਲੈਣ ਆਉਂਦੇ ਪਿੰਡ ਦੇ ਬੰਦੇ ਨੇ ਜਾਂ ਪਿੰਡ ਤੋਂ ਬਾਹਰ ਦੇ ਆਉਂਦੇ ਨੇ ਜੀ?
ਨਹੀਂ, ਪਿੰਡ ਤੋਂ ਬਾਹਰਲੇ ਬੰਦੇ ਆ ਜੀ ਕਾਫੀ। ਆਲੇ ਦੁਆਲੇ ਪਿੰਡਾਂ ਦੇ ਜਿੰਨੇ ਵੀ ਲੋਕ ਆ, ਅੱਜ ਸਵੇਰ ਦੇ ਵੀ ਜਿੰਨੇ ਮੁੰਡੇ ਸਾਡੇ ਫੜ ਰਹੇ ਆ, ਉਹਨਾਂ ਨੂੰ ਟੀਮ ਸਾਡੀ ਕੰਮ ਕਰ ਰਹੀ ਆ। ਉਹਦੇ ਵਿੱਚ ਕੋਈ ਜੱਸੋਵਾਲ ਤੋਂ ਆ, ਕੋਈ ਕਿੱਲਾ ਰਾਏਪੁਰ ਤੋਂ ਆ, ਕੋਈ ਗੁੱਜਰਵਾਲ, ਬੱਲੋਵਾਲ, ਲਹਿਰਾ, ਬਹੁਤ ਦੂਰੋਂ ਦੂਰੋਂ, ਕਬੱਦੀ, ਕਾਫੀ ਸਾਡੇ ਕੋਲੇ ਕੇਸ ਆਏ ਆ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਮੁੰਡੇ ਆ ਜਿਹੜੇ ਇੱਥੇ ਨਸ਼ਾ ਲੈਣ ਆਉਂਦੇ ਆ।
ਜਿਹੜਾ ਹੁਣ ਤੱਕ ਤੁਸੀਂ ਆਪਣੀ ਛਾਣਬੀਣ ਕੀਤੀ ਆ, ਉਹ ਨਸ਼ਾ ਕਿਹੜਾ ਲੈਣ ਆਉਂਦੇ ਨੇ? ਚਿੱਟਾ ਲੈਣ ਆਉਂਦੇ ਨੇ ਜਾਂ ਡਰੱਗ?
ਉਹਦੇ ਵਿੱਚ ਤਿੰਨੇ ਪ੍ਰਕਾਰ ਦਾ ਨਸ਼ਾ ਵਾ ਜੀ। ਉਹ ਚਿੱਟਾ ਲੈਣ ਵੀ ਆਉਂਦੇ ਆ, ਗਾਂਜਾ ਲੈਣ ਵੀ ਆਉਂਦੇ ਆ ਤੇ ਗੋਲੀਆਂ ਲੈਣ ਵੀ ਆਉਂਦੇ।
ਤਿੰਨੇ ਕੁਛ ਸ਼ਰੇਆਮ ਵੇਚ ਰਹੇ ਨੇ ਇਹ।
ਬਿਲਕੁਲ, ਉਹ ਇੱਕੋ ਪਰਿਵਾਰ ਆ, ਤਿੰਨੇ ਚੀਜ਼ਾਂ ਸ਼ਰੇਆਮ ਵੇਚਦਾ।
ਅੱਛਾ, ਜਿਸ ਦਿਨ ਉਹਨਾਂ ਨੇ ਫਿਰ ਤੁਹਾਨੂੰ ਧਮਕੀ ਦਿੱਤੀ ਆ, ਕੀ ਸਮਝਦੇ ਹੋ ਵੀ ਉਹਨਾਂ ਦੇ ਜਿਹੜੇ ਹੱਥ ਨੇ ਉੱਪਰ ਤੱਕ ਪੈਂਦੇ ਨੇ?
ਬਿਲਕੁਲ, ਹੱਥ ਦੇਖਿਆ ਜਾ ਸਕਦਾ ਜੀ, ਉੱਪਰ ਤੱਕ ਪੈ ਸਕਦੇ ਆ, ਕਿਉਂਕਿ ਅਸੀਂ ਇਹਦੀ ਕੰਪਲੇਂਟ ਵੀ ਕਰ ਚੁੱਕੇ ਆ। ਡੀਐਸਪੀ ਸਾਹਿਬ ਨੂੰ ਵੀ ਪੇਸ਼ ਹੋਏ ਆ ਅਸੀਂ ਬਰਿੰਦਰ ਸਰ ਕੋਲੇ, ਉਹਨਾਂ ਕੋਲੇ ਵੀ ਕੰਪਲੇਂਟ ਕੀਤੀ ਆ। ਠੀਕ ਹੈ, ਐਸਐਚਓ ਸਾਡੇ ਦਵਿੰਦਰ ਸਿੰਘ ਆ ਜੋਧਾਂ ਥਾਣੇ, ਉਹਨਾਂ ਨੂੰ ਅਸੀਂ ਲਿਖਤੀ ਕੰਪਲੇਂਟ ਪੂਰੀ ਪਿੰਡ ਦੇ ਨਗਰ ਦੇ ਸਾਈਨ ਕੀਤੇ ਹੋਏ ਆ ਉਸ ਕੰਪਲੇਂਟ ਦੇ ਉੱਤੇ। ਉਹ ਤੇ ਕੋਈ ਸਖਤ ਕਾਰਵਾਈ ਨਹੀਂ ਹੋਈ, ਸਿਰਫ 751 ਹੋਈ ਆ ਉਹਨਾਂ ਦੀ। ਉਹ ਪਹਿਲੇ ਦਿਨ ਜਦੋਂ, ਉਹ ਵੀ ਤਾਂ ਹੋਈ ਆ ਕਿਉਂਕਿ ਅਸੀਂ 112 ਤੇ ਕੰਪਲੇਂਟ ਕੀਤੀ ਸੀ। ਫਸਟ ਡੇ ਜਦੋਂ ਅਸੀਂ ਕਾਲ ਕੀਤੀ, ਮੈਂ ਜੋਧਾਂ ਥਾਣੇ ਦੇ ਵਿੱਚ, ਉੱਥੇ ਜੋ ਮੌਕੇ ਤੇ ਇੰਸਪੈਕਟਰ ਸੀ ਏਐਸਆਈ ਸੁਖਜੀਤ ਸਿੰਘ, ਉਹਨਾਂ ਨੇ ਪਹਿਲਾਂ ਤਾਂ ਸਾਨੂੰ ਮਨਾ ਕਰਤਾ ਆਉਣ ਤੋਂ ਵੀ ਸਰਪੰਚ ਆਪਾਂ ਸਵੇਰੇ ਦੇਖਦੇ ਆ 9 ਵਜੇ, ਵੀ ਇਸ ਟਾਈਮ ਔਖਾ ਥੋੜਾ ਜਿਹਾ ਆਉਣਾ, ਤੇ ਵੀ ਮੈਂ ਇਕੱਲਾ ਇੰਸਪੈਕਟਰ ਆ ਇੱਥੇ ਥਾਣੇ 'ਚ, ਮੁਲਾਜ਼ਮ ਸਾਡੇ ਕੋਲੇ ਘੱਟ ਆ।
ਘੱਟ ਆ।
ਉਸ ਤੋਂ ਬਾਅਦ ਫਿਰ ਮੈਂ 112 ਤੇ ਕੰਪਲੇਂਟ ਕੀਤੀ। 112 ਤੇ ਕੰਪਲੇਂਟ ਕਰਨ ਤੋਂ ਬਾਅਦ ਅੱਧਾ ਘੰਟਾ ਅਸੀਂ ਉਸ ਕੰਪਲੇਂਟ ਦੀ ਵੇਟ ਕੀਤੀ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਅਸੀਂ ਦੁਬਾਰਾ ਫਿਰ ਕਾਲ ਲਾਈ। ਕਾਲ ਕਰਕੇ ਅੱਧੇ ਘੰਟੇ ਬਾਅਦ ਅਸੀਂ ਉਹਨਾਂ ਨੂੰ ਦੁਬਾਰਾ ਪੁੱਛਿਆ, ਅਪਡੇਟ ਮੰਗੀ। ਉਹਨਾਂ ਨੇ ਫਿਰ ਨਾਮ ਲਿਆ ਕਿ ਏਐਸਆਈ ਸੁਖਜੀਤ ਸਿੰਘ ਤੁਹਾਡੇ ਕੋਲੇ ਆ ਰਹੇ ਨੇ। ਮੈਂ ਉਹਨਾਂ ਨੂੰ ਕਿਹਾ ਜੀ ਉਹਨਾਂ ਨਾਲ ਮੇਰੀ ਗੱਲ ਹੋ ਚੁੱਕੀ ਆ, ਉਹ ਨਹੀਂ ਆ ਰਹੇ, ਵੀ ਤੁਸੀਂ ਕਿਰਪਾ ਕਰਕੇ ਜਾਂ ਤਾਂ ਕਿਸੇ ਨੂੰ ਹੋਰ ਮੇਰੀ ਕੰਪਲੇਂਟ ਅੱਗੇ ਕਰੋ। ਤੇ ਉਸ ਤੋਂ ਬਾਅਦ ਜਦੋਂ ਨਾ ਹੋਇਆ, ਫਿਰ ਮੈਂ ਆਪਣੇ ਇਲਾਕੇ ਦੇ ਐਮਐਲਏ ਸਾਹਿਬ ਸਰਦਾਰ ਜੀਵਨ ਸਿੰਘ ਸੰਗੋਵਾਲ ਨਾਲ ਸੰਪਰਕ ਕੀਤਾ। ਉਹਨਾਂ ਨੇ ਮੌਕੇ ਤੇ ਹੀ ਕਾਰਵਾਈ ਕਰਦੀ ਹੋਈ ਐਸਐਸਪੀ ਸਾਹਿਬ ਨੂੰ ਕਾਲ ਕੀਤਾ। ਫਿਰ ਐਸਐਸਪੀ ਸਾਹਿਬ ਦਾ ਡੀਐਸਪੀ ਵਰਿੰਦਰ ਸਰ ਨੂੰ ਕਾਲ ਆਈ, ਫਿਰ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਕੀਤੀ। ਉਸ ਤੋਂ ਬਾਅਦ ਜਦੋਂ ਸਾਨੂੰ ਉੱਪਰ ਤੱਕ ਜਾਣਾ ਪਿਆ।
ਤਾਂ ਤੁਸੀਂ ਦੇਖ ਲਈ ਪੂਰੀ ਵੀਡੀਓ। ਜ਼ਿਲ੍ਹਾ ਲੁਧਿਆਣਾ, ਪਿੰਡ ਨਾਰੰਗਵਾਲ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਇਸੇ ਕਰਕੇ ਆ ਕਿਉਂਕਿ ਸ਼ਰੇਆਮ ਇੱਕ ਮਹਿਲਾ ਸਿੱਧੀ ਚੇਤਾਵਨੀ ਦੇ ਰਹੀ ਹੈ, ਚੈਲੰਜ ਕਰ ਰਹੀ ਹੈ ਇੱਕ ਪਿੰਡ ਦੇ ਸਰਪੰਚ ਨੂੰ। ਜਿੱਥੇ ਸਰਕਾਰਾਂ, ਜਿੱਥੇ ਪ੍ਰਸ਼ਾਸਨ, ਜਿੱਥੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਨਸ਼ੇ ਦੀ ਅਲਾਮਤ ਨੂੰ ਜੜ੍ਹ ਤੋਂ ਪੁੱਟਣਾ, ਨਸ਼ੇ ਵਰਗੀ ਇਹ ਜਿਹੜੀ ਆ ਅਲਾਮਤ ਆ ਪੰਜਾਬ ਦੀ ਨੌਜਵਾਨੀ ਨੂੰ ਖਾ ਰਹੀ ਆ, ਪੰਜਾਬ ਦੇ ਵਿੱਚ ਛੇਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ, ਇਸ ਨੂੰ ਖਤਮ ਕਰਨ ਦਾ ਟੀਚਾ ਮਿੱਥਿਆ। ਇੱਕ ਨਾਅਰਾ ਵੀ ਦਿੱਤਾ ਗਿਆ ਸੀ ਕਿ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪਰ ਉਹ ਨਾਅਰਾ ਉੱਥੇ ਫਿੱਕਾ ਪੈਂਦਾ ਹੋਇਆ ਨਜ਼ਰ ਆ ਰਿਹਾ ਨਾਰੰਗਵਾਲ ਪਿੰਡ ਦੇ ਵਿੱਚ। ਜਦੋਂ ਨਸ਼ਾ ਤਸਕਰਾਂ ਦੇ ਘਰੇ ਸਰਪੰਚ ਜਾਂਦਾ ਪੰਚਾਇਤ ਲੈ ਕੇ, ਤਾਂ ਸਰਪੰਚ ਨੂੰ ਸਿੱਧੀ ਚੇਤਾਵਨੀ ਦਿੰਦੀ ਆ ਮਹਿਲਾ ਤੇ ਉਹ ਪੰਚਾਇਤ ਦੇ ਗਲ ਪੈ ਜਾਂਦੇ ਨੇ। ਜੋ ਸਰਪੰਚ ਦੇ ਨਾਲ ਵਿਅਕਤੀ ਹੁੰਦੇ ਨੇ, ਉਹਨਾਂ ਦੇ ਗਲ ਪੈ ਜਾਂਦੇ ਨੇ, ਉਹਨਾਂ ਦੇ ਨਾਲ ਹੱਥੋਂ ਪਾਈ ਤੱਕ ਕਰਨ ਦੀ ਨੌਬਤ ਆ ਜਾਂਦੀ ਆ। ਜਦੋਂ ਕਿ ਮੌਕੇ ਦੇ ਉੱਤੇ ਕਹਿੰਦੇ ਜੋ ਪੁਲਿਸ ਵਾਲਾ ਬੁਲਾਇਆ ਸੀ, ਇੱਕ ਨਿੱਜੀ ਚੈਨਲ ਦੇ ਉੱਤੇ ਦਿੱਤੀ ਇੰਟਰਵਿਊ ਦੇ ਵਿੱਚ ਸਰਪੰਚ ਦੇ ਵੱਲੋਂ ਦੱਸਿਆ ਗਿਆ ਕਿ ਮੌਕੇ ਦੇ ਉੱਤੇ ਏਐਸਆਈ ਆਇਆ ਤਾਂ ਏਐਸਆਈ ਦੀ ਵੀ ਸ਼ਰਾਬ ਪੀਤੀ ਹੋਈ ਸੀ। ਇਹ ਇਲਜ਼ਾਮ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਲੱਗੇ ਨੇ, ਖਾਕੀ ਵੀ ਦਾਗਦਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਵਿੱਚ ਸਵਾਲ ਜ਼ਰੂਰ ਖੜੇ ਹੁੰਦੇ ਨੇ। ਅਕਸਰ ਕਿਹਾ ਜਾਂਦਾ ਕਿ ਇੱਕ ਮਛਲੀ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀ ਆ। ਸਾਰੇ ਪੁਲਿਸ ਮੁਲਾਜ਼ਮਾਂ ਨੂੰ ਅਸੀਂ ਗਲਤ ਨਹੀਂ ਕਹਿੰਦੇ, ਬਹੁਤ ਸਾਰੇ ਪੁਲਿਸ ਮੁਲਾਜ਼ਮ, ਪੁਲਿਸ ਅਧਿਕਾਰੀ ਅਜਿਹੇ ਨੇ ਜਿਨ੍ਹਾਂ ਦੀ ਅਸੀਂ ਹਰ ਵਕਤ ਤਾਰੀਫ ਕਰਦੇ ਹਾਂ, ਜੋ ਤਾਰੀਫ ਦੇ ਕਾਬਿਲ ਹੁੰਦੇ ਨੇ। ਪਰ ਜਿਹੜੇ ਬਦਨਾਮ ਕਰਦੇ ਨੇ ਖਾਕੀ ਨੂੰ, ਉਹਨਾਂ ਦੇ ਬਾਰੇ ਅਸੀਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦੇ ਕਿ ਵਾਕਈ ਹੀ ਉਹ ਖਾਕੀ ਦੇ ਉੱਤੇ ਦਾਗ ਲਾਉਂਦੇ ਨੇ। ਤਾਂ ਜੋ ਇਲਜ਼ਾਮ ਲੱਗੇ ਨੇ ਕਿ ਸ਼ਰਾਬ ਪੀਤੀ ਹੋਈ ਸੀ, ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਸਮਾਂ ਦੱਸੇਗਾ ਜਾਂ ਮੈਡੀਕਲ ਕਰਵਾਉਣ ਤੋਂ ਬਾਅਦ ਪਤਾ ਲੱਗੇਗਾ। ਪਰ ਸਰਪੰਚ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹਿੰਮਤ ਕਰਕੇ ਉਸ ਨਸ਼ਾ ਤਸਕਰ ਦੇ ਘਰੇ ਜਾਇਆ ਜਾਂਦਾ, ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅੱਗੋਂ ਮਹਿਲਾ ਕਿਸ ਤਰੀਕੇ ਨਾਲ ਗਲ ਪੈਂਦੀ ਹੈ, ਤੁਸੀਂ ਸਭ ਨੇ ਵੀਡੀਓ ਦੇਖੀ ਆ। ਤਾਂ ਇਸ ਤੋਂ ਹੁਣ ਕੀ ਸਮਝੀਏ ਕਿ ਇਸ ਮਹਿਲਾ ਨੂੰ ਕਿਸ ਦੀ ਸ਼ਹਿ ਆ? ਕਿਉਂਕਿ ਸਰਪੰਚ ਦੇ ਵੱਲੋਂ ਜੋ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਗਿਆ, ਉਸ ਦੇ ਵੱਲੋਂ ਕਿਹਾ ਗਿਆ ਕਿ ਜੋ ਪਰਿਵਾਰ ਹੈ ਇਹ ਨਸ਼ਾ ਤਸਕਰ ਜਿਸ ਪਿੰਡ ਦੇ ਵਿੱਚ ਰਹਿੰਦੇ ਨੇ, ਉਹ ਇਸੇ ਪਿੰਡ ਦੇ ਵਿੱਚ ਇਹਨਾਂ ਨੇ ਪੰਚਾਇਤੀ ਜ਼ਮੀਨ ਦਾ ਜੋ ਟੋਭਾ ਸੀ ਉਹ ਟੋਭਾ ਦੱਬ ਲਿਆ, ਉਸ ਦੇ ਉੱਤੇ ਹੀ ਆਪਣਾ ਘਰ ਬਣਾ ਲਿਆ। ਤਾਂ ਕਹਿੰਦੇ ਉਹ ਜਿਹੜਾ ਇਹਨਾਂ ਦਾ ਘਰ ਆ ਉਹ ਵੀ ਨਜਾਇਜ਼ ਬਣਾਇਆ ਹੋਇਆ। ਤਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਪਰਚੇ ਵੀ ਚੱਲ ਰਹੇ ਨੇ ਨਸ਼ੇ ਦੇ। ਇੱਕ ਪਾਸੇ ਤਾਂ ਮਾਨ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੀ ਜਿਹੜੀ ਆ ਜ਼ਮੀਨ ਉਹ ਨਸ਼ਟ ਕੀਤੀ ਜਾ ਰਹੀ ਆ, ਘਰ ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ, ਬੁਲਡੋਜ਼ਰ ਚਲਾਇਆ ਜਾ ਰਿਹਾ। ਕਿਉਂਕਿ ਜਿਸ ਤਰੀਕੇ ਦੇ ਨਾਲ ਪੁਲਿਸ ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ, ਪੁਲਿਸ ਦੀ ਕਾਰਗੁਜ਼ਾਰੀ ਲਗਾਤਾਰ ਸੁਰਖੀਆਂ ਦੇ ਵਿੱਚ ਇਸ ਕਰਕੇ ਆ ਰਹੀ ਆ ਕਿਉਂਕਿ ਨਸ਼ਾ ਤਸਕਰਾਂ ਨੂੰ ਨੱਥ ਪਾ ਰਹੀ ਆ ਪੁਲਿਸ, ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸ ਰਹੀ ਆ ਪੁਲਿਸ। ਪਰ ਇੱਥੇ ਬਿਲਕੁਲ ਉਲਟ ਨਜ਼ਰ ਆ ਰਿਹਾ, ਜਿੱਥੇ ਕਿ ਇੱਕ ਸਰਪੰਚ ਹੀ ਜਿਹੜਾ ਪੁਲਿਸ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰ ਰਿਹਾ। ਕਿ ਜਿਸ ਤਰੀਕੇ ਦੇ ਨਾਲ ਮਹਿਲਾ ਸਿੱਧੀ ਕਹਿ ਰਹੀ ਆ, ਤਾਂ ਇਸ ਤੋਂ ਤਾਂ ਪਤਾ ਲੱਗਦਾ ਕਿ ਕਿਸੇ ਨਾ ਕਿਸੇ ਦੀ ਸ਼ਹਿ ਜ਼ਰੂਰ ਹੈ ਇਸ ਨੂੰ, ਮਹਿਲਾ ਨੂੰ, ਕਿਸੇ ਨਾ ਕਿਸੇ ਦਾ ਇਸ ਦੇ ਉੱਤੇ ਹੱਥ ਜ਼ਰੂਰ ਆ ਕਿ ਜੋ ਇਹ ਨਹੀਂ ਬੋਲ ਰਹੀ। ਜਿਵੇਂ ਕਿਹਾ ਜਾਂਦਾ ਨੇ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਉਹ ਕੰਮ ਆ ਕਿ ਮਹਿਲਾ ਖੁਦ ਨਹੀਂ ਬੋਲ ਰਹੀ, ਇਸ ਦੇ ਵਿੱਚ ਕੋਈ ਹੋਰ ਹੀ ਬੋਲ ਰਿਹਾ। ਤਾਂ ਹੋਰ ਹੈ ਕੌਣ? ਕਿਹੜਾ ਕੋਈ ਲੀਡਰ, ਕੋਈ ਮੰਤਰੀ, ਕੋਈ ਹੋਰ ਕੋਈ ਅਧਿਕਾਰੀ, ਕੌਣ ਹੈ ਆਖਰ ਇਸ ਦੇ ਜਿਹੜਾ ਪਿੱਛੇ ਬੋਲ ਰਿਹਾ ਸਿੱਧਾ? ਪਰ ਇਸ ਗੱਲ ਦੀ ਹੁਣ ਜਾਂਚ ਪੁਲਿਸ ਕਦੋਂ ਤੱਕ ਕਰੇਗੀ? ਕਿ ਉਹ ਜਿਸ ਤਰੀਕੇ ਦੇ ਨਾਲ ਵੀਡੀਓ ਤਾਂ ਕਾਫੀ ਵਾਇਰਲ ਹੋ ਗਈ ਹੈ, ਸਰਪੰਚ ਵੱਡੇ ਇਲਜ਼ਾਮ ਲਗਾ ਰਿਹਾ, ਮਹਿਲਾ ਸਿੱਧੀ ਧਮਕੀਆਂ ਦੇ ਰਹੀ ਹੈ, ਚੇਤਾਵਨੀ ਦੇ ਰਹੀ ਹੈ। ਸਰਪੰਚ ਇੱਥੋਂ ਤੱਕ ਵੀ ਕਹਿ ਰਿਹਾ ਕਿ ਮੈਨੂੰ ਫੋਨ ਕਰਕੇ ਵੀ ਧਮਕੀਆਂ ਦਿੱਤੀਆਂ ਗਈਆਂ। ਤਾਂ ਇੰਨੀ ਹਿੰਮਤ, ਇੱਕ ਤਾਂ ਚੋਰ ਉੱਪਰੋਂ ਸੀਨਾ ਜੋਰੀ, ਇੱਕ ਚੋਰੀ ਉੱਪਰੋਂ ਸੀਨਾ ਜੋਰੀ, ਤਾਂ ਇਸ ਕਦਰ ਜਿਹੜੇ ਹੌਸਲੇ ਜਿਹੜੇ ਵੱਧ ਰਹੇ ਨੇ, ਤਾਂ ਇਹ ਹੌਸਲੇ ਵਧਣ ਦੇ ਪਿੱਛੇ ਕਾਰਨ ਕੀ ਆ? ਜ਼ਰੂਰ ਇਸ ਦੇ ਪਿੱਛੇ ਡੂੰਘਾਈ ਦੇ ਨਾਲ ਜਾਂਚ ਕਰਨੀ ਚਾਹੀਦੀ ਆ, ਇਸ ਦੇ ਪਿੱਛੇ ਹੱਥ ਕਿਸ ਦਾ, ਵੱਡੇ ਮਗਰਮੱਛ ਕਿਹੜੇ ਨੇ। ਮਾਨ ਸਰਕਾਰ ਭ੍ਰਿਸ਼ਟਾਚਾਰ ਤੇ ਨਸ਼ਿਆਂ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਆ, ਉਹ ਕਾਬਲੇ ਤਾਰੀਫ ਆ, ਪਰ ਥੋੜਾ ਧਿਆਨ ਇੱਧਰ ਵੀ ਮਾਨ ਸਰਕਾਰ ਨੂੰ ਜ਼ਰੂਰ ਦੇਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਇੱਕ ਮਹਿਲਾ ਸਿੱਧੀ ਚੈਲੰਜ ਕਰ ਰਹੀ ਆ ਪਿੰਡ ਦੇ ਸਰਪੰਚ ਨੂੰ ਕਿ ਮੈਂ ਤਾਂ ਨਸ਼ਾ ਵੇਚੂੰਗੀ, ਮੈਂ ਤਾਂ ਵੇਚਦੀ ਆ, ਹੁਣ ਵੀ ਵੇਚਦੀ ਆ, ਪਹਿਲਾਂ ਵੀ ਵੇਚਦੀ ਸੀ, ਅੱਗੇ ਵੀ ਵੇਚੂਗੀ, ਤੂੰ ਰੋਕ ਲਾ, ਜ਼ੋਰ ਲਾ ਲਾ।